ਸਕਦਾ। ਇਸ ਗੱਲ ਤੇ ਜ਼ਰੂਰ ਗੌਰ ਕਰਿਆ ਕਰੋ ਕਿ ਜ਼ਿਆਦਾ ਗੈਰ ਹਾਜ਼ਰ ਨਾ ਹੋਈਏ ਮੀਟਿੰਗ, ਕਿਉਂਕਿ ਨੈਕਸਟ ਮੀਟਿੰਗ ਤੇ ਵੀ ਆਪਾਂ ਦੇਖਾਂਗੇ ਵੀ ਜਿਹੜੇ ਸਾਥੀ ਤੇ ਗੌਰ ਕਰਨਗੇ। ਇੰਨੀਆਂ ਕੁ ਮੇਰੀਆਂ ਸਾਥੀਓ ਗੱਲਾਂ ਸੀਗੀਆਂ ਜਿਹੜੀਆਂ ਮੈਂ ਤੁਹਾਨੂੰ ਜਥੇਬੰਦੀ ਦੇ ਪ੍ਰਤੀ ਥੋੜਾ, ਜਿਹੜੇ ਸਾਥੀ ਆਏ ਉਹ ਤਾਂ ਵੈਸੇ ਜਾਗਰੂਕ ਹੀ ਆ ਕਿ ਅੱਜ ਫਿਰ ਕਿਉਂ ਨਹੀਂ ਪਹੁੰਚੇ, ਕੁਝ ਕੁ ਸਾਥੀ ਚਲੇ ਗਏ ਆ। ਸੋ ਸਭ ਦਾ ਧੰਨਵਾਦ, ਆਪਣਾ ਟਾਈਮ ਵੀ ਪੂਰਾ ਹੋ ਗਿਆ ਜੀ। ਤੇ ਕੋਈ ਕਿ ਮੇਰਾ ਮੇਰਾ ਆਹ ਕੰਮ ਆ, ਜੇ ਕੋਈ ਖਾਸ ਜੇ ਕੋਈ ਰਿਸ਼ਤੇਦਾਰ ਹੁੰਦਾ ਤਾਂ ਆਪਾਂ ਇਹਨਾਂ ਨੂੰ ਕਹਿ ਕੇ, ਜਿਵੇਂ ਕੋਈ ਐਮ ਆਰ ਆਈ ਜਾਂ ਸੀ ਟੀ ਸਕੈਨ, ਆਪਾਂ ਇਹਨਾਂ ਨੂੰ ਪਰਸਨਲੀ ਰਿਕੁਐਸਟ ਕਰਕੇ ਵੀ ਕਹਿ ਸਕਦੇ ਵੀ ਸਾਡਾ ਇਹ ਆਪਦਾ ਪੇਸ਼ੈਂਟ ਆ, ਇਹਨਾਂ ਨੂੰ ਭਾਈ ਕੋਈ ਕੰਸੈਸ਼ਨ ਵਗੈਰਾ ਦਿਓ ਤਾਂ ਹੀ, ਕਿਉਂਕਿ ਆਪਣੇ ਕੋਲ ਪੇਸ਼ੈਂਟ ਇਦਾਂ ਦੇ ਆਉਂਦੇ ਰਹਿੰਦੇ ਆ। ਤੇ ਜੇ ਕੋਈ ਪੇਸ਼ੈਂਟ ਹੁੰਦਾ ਫਿਰ ਉਹਦੇ 'ਚ ਆਪਾਂ ਨੂੰ ਵੀ ਥੋੜੀ ਜਿਹੀ ਮੁਸ਼ਕਲ ਆਉਂਦੀ ਆ ਵੀ ਕਿਸੇ ਦਾ ਕੋਈ ਪੇਸ਼ੈਂਟ ਆ, ਫਿਰ ਉਸ ਚੀਜ਼ 'ਚ ਦਿੱਕਤ ਆਉਂਦੀ ਆ। ਸੋ ਇਹਨਾਂ ਨੇ ਬੇਝਿਜਕ ਹੋ ਗਏ, ਕਹਿੰਦੇ ਇਹਨਾਂ ਦਾ ਪਰਸਨਲ ਨੰਬਰ ਆ, ਆਪਾਂ ਸਾਰਿਆਂ ਨੂੰ ਮੈਂ ਗਰੁੱਪ 'ਚ ਵੀ ਸ਼ੇਅਰ ਕਰ ਦੂੰਗਾ ਔਰ ਮੈਂ ਗਰੁੱਪ 'ਚ ਵੀ ਮੈਸੇਜ ਪਾਇਆ ਸੀ ਕਿ ਵੀ ਤੁਸੀਂ ਯਾਰ ਇਹਨਾਂ ਦਾ ਜ਼ਰੂਰ ਸਾਥ ਦਿਓ। ਫੈਸਲਾ ਲੈ ਲੈਣਾ ਕਿ ਜਿਹੜੇ ਵੈਸੇ ਤੁਸੀਂ ਕਹੋਗੇ ਪਹਿਲਾਂ ਵੀ ਫੈਸਲੇ ਲਏ ਆ ਤਿੰਨ ਗੈਰ ਹਾਜ਼ਰ ਤੋਂ ਬਾਅਦ ਉਹਦੀ ਮੈਂਬਰਸ਼ਿਪ, ਪਰ ਉਸ ਟਾਈਮ ਤੋਂ ਬਾਅਦ ਆਪਣੀ ਰੌਣਕ ਵਧੀ ਆ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ। ਜਿਹਨੇ ਨਹੀਂ ਆਉਣਾ ਉਹ ਗੱਲ ਵੱਖਰੀ ਆ। ਅੱਜ ਵੀ ਤਿੰਨ ਚਾਰ ਸਾਥੀਆਂ ਨੂੰ ਫੋਨ ਕੀਤੇ ਸੀ, ਜਿਹਦੇ ਵਿੱਚੋਂ ਤਿੰਨ ਤਿੰਨਾਂ ਨੂੰ ਫੋਨ ਕੀਤੇ, ਦੋ ਆ ਕੇ ਹਾਜ਼ਰੀ ਲਵਾ ਗਏ ਆ। ਇੱਕ ਦੇ ਘਰੇ ਚਲੋ ਵਾਹਿਗੁਰੂ ਨੇ ਬੇਟੇ ਦੀ ਦਾਤ ਬਖਸ਼ੀ ਆ, ਡਾਕਟਰ ਸਿਮਰਜੀਤ ਆ, ਉਹ ਕਹਿੰਦਾ ਜੀ ਐਡਮਿਟ ਹੀ ਆ ਹਲੇ ਘਰ ਦੇ ਤੇ ਮੈਂ ਜਾਣਾ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਚੱਲ ਜਾਓ, ਹਾਜ਼ਰੀ ਲਵਾ ਕੇ ਤਾਂ ਗਿਆ। ਦੋ ਚਾਰ ਜਣਿਆਂ ਨੂੰ ਅੱਜ ਮੈਸੇਜ ਕੀਤੇ ਆ। ਸੋ ਇਹ ਗੱਲਾਂ ਤੇ ਜ਼ਰੂਰ ਮੇਰੀ ਤੇ ਗੌਰ ਕਰਿਆ ਕਰੋ। ਜੇ ਕੋਈ ਸਾਥੀ ਕੋਈ ਆਪਣੀ ਕੋਈ ਹੋਰ ਗੱਲ ਰੱਖਣੀ ਚਾਹੁੰਦਾ ਮੀਟਿੰਗ ਪ੍ਰਤੀ, ਰੈਲੀ ਪ੍ਰਤੀ, ਰੈਲੀ ਦੀ ਰਿਵਿਊ ਰਿਪੋਰਟ ਮੰਗੀ ਤੁਹਾਡੇ ਕੋਲੋਂ ਸਾਡੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਸੇਵਕ ਜੀ ਨੇ, ਜੇ ਕੋਈ ਰੈਲੀ ਦੀ ਕੋਈ ਗੱਲਬਾਤ ਆ ਉਹ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਤੱਕ ਆਪਾਂ ਪ੍ਰੋਟੈਸਟ ਕਰੀਏ, ਆਪਾਂ ਉਸ ਤੋਂ ਵਧੀਆ ਕਰੀਏ। ਸੰਘਰਸ਼ ਜੇ ਕਰਾਂਗੇ ਤਾਂ ਹੀ ਸਿੱਖਾਂਗੇ ਨਾ, ਨਹੀਂ ਤਾਂ ਸਿੱਖਿਆ ਨਹੀਂ ਜਾਣਾ। ਸੋ ਇਸ ਗੱਲ ਤੇ ਜ਼ਰੂਰ ਗੌਰ ਕਰਿਓ। ਕਾਫੀ ਸਾਥੀ ਉਹਦੇ ਕਿਸੇ ਕਾਰਨ ਕਰਕੇ ਨਹੀਂ ਪਹੁੰਚ ਸਕੇ, ਜਿਹਦੇ ਵਿੱਚ ਵੀ ਸਾਡੇ ਡੈਲੀਗੇਟ ਆ, ਸਾਡੀ ਐਗਜ਼ੈਕਟਿਵ ਦੀ ਕੈਸ਼ੀਅਰ ਆ, ਉਹ ਜੋ ਫੈਸਲਾ ਲੈਣਗੇ, ਕਿਉਂਕਿ ਮੈਂ ਐਤਕੀ ਇਹਨਾਂ ਤੇ ਸਿੱਟੀ ਹੋਈ ਆ, ਜੋ ਉਹ ਫੈਸਲਾ ਲੈਣਗੇ ਸੋ ਇਹਨਾਂ ਦਾ ਫੈਸਲਾ ਆਪਾਂ ਨੂੰ ਮੰਨਣਾ ਪੈਣਾ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੀ ਜੋ ਮੀਟਿੰਗ ਹੋਈ ਆਪਣੀ ਮੰਥਲੀ, ਇਸ ਵਿੱਚ ਕੀ ਵਿਚਾਰ ਵਟਾਂਦਰਾ ਕੀਤਾ ਗਿਆ ਤੁਹਾਡੇ ਵੱਲੋਂ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅੰਮ੍ਰਿਤਪਾਲ ਸਿੰਘ ਟਹਿਣਾ, ਬਲਾਕ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ। ਅੱਜ ਸਾਡੀ ਵੈਸੇ ਤਾਂ ਮਹੀਨੇ ਮਹੀਨਾਵਾਰ ਜਿਹੜੀ ਰੂਟੀਨ ਅਸੀਂ ਸੋਲਾਂ ਤਰੀਕ ਦੀ ਮੀਟਿੰਗ ਕਰਦੇ ਹਾਂ, ਸਾਡੀ ਉਹੀ ਮੀਟਿੰਗ ਸੀ, ਕਿਉਂਕਿ ਅਸੀਂ ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵਿਧਾਨ ਸਭਾ ਦੇ ਹਲ- ਅ, ਸਾਡੇ ਹਲਕੇ ਕੋਟਕਪੂਰਾ ਤੋਂ ਅ, ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਮੰਗ ਪੱਤਰ ਔਰ ਯਾਦ ਪੱਤਰ ਦੇ ਕੇ ਹਟੇ ਹਾਂ, ਜਿਹਦੇ ਵਿੱਚ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੋਟੈਸਟ ਕਰਕੇ ਉਹਨਾਂ ਦੇ ਘਰ ਤੱਕ ਪਹੁੰਚ ਕੇ ਅ, ਸਾਡੇ ਪੰਜਾਬ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ, ਜ਼ਿਲ੍ਹਾ ਪ੍ਰਧਾਨ ਡਾਕਟਰ ਰਛਪਾਲ ਸਿੰਘ ਜੀ ਸੰਧੂ, ਉਹਨਾਂ ਦੀ ਬਦੌਲਤ ਅਸੀਂ ਉੱਥੇ ਤੱਕ ਪਹੁੰਚ ਕੇ ਅਸੀਂ ਮੰਗ ਪੱਤਰ ਦਿੱਤਾ। ਉਸੇ ਦੀ ਰਿਵਿਊ ਰਿਪੋਰਟ ਸੀ ਅੱਜ ਦੀ ਮੀਟਿੰਗ ਤੇ, ਔਰ ਜਿਹੜੇ ਸਾਥੀ ਸਾਡੀ ਮੀਟਿੰਗ ਤੇ ਉੱਥੇ ਰੈਲੀ ਤੇ ਨਹੀਂ ਪਹੁੰਚੇ ਸਨ, ਉਹਨਾਂ ਦਾ ਕਾਰਨ ਵੀ ਕੋਈ ਕਿਸੇ ਕੋਈ ਮੁਸ਼ਕਲ ਆਉਂਦੀ ਸੀ ਜਾਂ ਕਿਸੇ ਤਰ੍ਹਾਂ ਦਾ, ਉਹੀ ਕਾਰਨ ਪੁੱਛਿਆ ਸੀ ਉਹਨਾਂ ਨੇ।
ਅ, ਤੁਹਾਡੇ ਵੱਲੋਂ ਸਰ, ਸਪੀਕਰ ਸਾਹਿਬ ਸੰਧੂ ਵੱਲੋਂ ਕੋਈ ਵਿਸ਼ਵਾਸ ਦਵਾਇਆ ਗਿਆ ਵੀ ਤੁਹਾਡੇ ਆਉਣ ਵਾਲੇ ਸਮੇਂ 'ਚ ਮੰਗਾਂ ਦੀ ਸੁਣਵਾਈ ਕੀਤੀ ਜਾਏਗੀ?
ਬਿਲਕੁਲ ਜੀ, ਇਸ ਵਾਰ ਵੀ, ਵੈਸੇ ਤਾਂ ਪਹਿਲਾਂ ਵੀ, ਪਰ ਔਰ ਇਸ ਵਾਰ ਵੀ ਸਪੀਕਰ ਸਾਹਿਬ ਨੇ ਇਹੀ ਵਿਸ਼ਵਾਸ ਦਿਵਾਇਆ ਕਿ ਤੁਹਾਡੀਆਂ ਇਹ ਜਾਇਜ਼ ਮੰਗਾਂ ਨੇ। ਸਾਡੇ ਫ਼ਰੀਦਕੋਟ ਦੇ ਐਮ ਐਲ ਏ ਸਰਦਾਰ ਅ, ਸੇਖੋਂ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਸੀ। ਉਹਨਾਂ ਨੇ ਤਾਂ ਸਾਨੂੰ ਐਂਬੂਲੈਂਸ ਦਾ ਖਿਤਾਬ ਦਿੱਤਾ ਹੋਇਆ ਵੀ ਤੁਸੀਂ ਪਿੰਡਾਂ ਦੇ ਵਿੱਚ ਉਹ ਐਂਬੂਲੈਂਸਾਂ ਉਹ ਕੰਮ ਕਰਦੇ ਆ ਜਿਹੜੇ ਕਿ ਮਤਲਬ ਸਾਡੀ ਸਰਕਾਰ ਤੋਂ ਵੀ ਤਕਰੀਬਨ ਨਹੀਂ ਹੋ ਸਕਦੇ। ਪਰ ਉਹਨਾਂ ਨੇ ਫਿਰ ਫਿਰ ਦੁਬਾਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਅਸੀਂ ਤੁਹਾਡੀਆਂ ਇਹ ਜਾਇਜ਼ ਮੰਗਾਂ 'ਤੇ ਜ਼ਰੂਰ ਗੌਰ ਕਰਾਂਗੇ। ਸਾਡੇ ਨਾਲ ਪੂਰਾ ਅਸੀਂ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਸੀ, ਉਹ ਰਿਸੀਵ ਕਰਕੇ ਲੈ ਕੇ ਆਏ ਸੀ।